ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਅਸੀਂ ਆਏ ਹੋਏ ਹਾਂ ਇੱਕ ਇਤਿਹਾਸਿਕ ਗੁਰਦੁਆਰੇ ਰਾਏਕੋਟ ਦੇ ਵਿੱਚ, Gurudwara Tahliana Sahib. ਇੱਥੇ ਸਾਡੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਲੇਹੀ ਨਦੀ ਦੇ ਕੰਢੇ ਇੱਕ ਟਾਹਲੀ ਹੇਠਾਂ ਬੈਠ ਕੇ ਇਸ ਜਗ੍ਹਾ ਨੂੰ ਪਵਿੱਤਰ ਕਰਦੇ ਹਨ। ਸੋ ਚਲੋ ਆਓ, ਤੁਹਾਨੂੰ ਅੰਦਰ ਦਰਸ਼ਨ ਕਰਾਉਂਦੇ ਹਾਂ ਤੇ ਨਾਲ ਨਾਲ ਅੱਜ ਅਸੀਂ ਫਿਰ ਤੋਂ ਇਤਿਹਾਸ ਦੀ ਗੱਲ ਵੀ ਕਰਾਂਗੇ। ਚਲੋ ਆਜੋ।
Gurudwara Tahliana Sahib, ਇਹ ਉਹ ਸਥਾਨ ਹੈ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1705 ਈਸਵੀ ਨੂੰ ਅੰਮ੍ਰਿਤ ਵੇਲੇ ਰਾਏਕੋਟ ਦੇ ਘਣੇ ਜੰਗਲਾਂ ਵਿੱਚ ਲੇਹੀ ਨਦੀ ਦੇ ਕੰਢੇ ਟਾਹਲੀ ਹੇਠਾਂ ਆਸਣ ਲਾ ਕੇ ਇਸ ਪਾਵਨ ਧਰਤੀ ਨੂੰ ਸੁਭਾਗਾ ਕਰਦੇ ਹਨ। ਜਦੋਂ ਪਹਾੜੀ ਰਾਜਿਆਂ ਅਤੇ ਮੁਗਲਾਂ ਨੇ ਸੋਹਾਂ ਖਾ ਕੇ ਅਨੰਦਪੁਰ ਸਾਹਿਬ ਨੂੰ ਛੱਡਣ ਤੇ ਇੱਕ ਸੁਰੱਖਿਅਤ ਰਸਤਾ ਪੇਸ਼ ਕੀਤਾ ਅਤੇ ਜਦੋਂ ਗੁਰੂ ਜੀ ਨੇ ਕਿਲ੍ਹਾ ਛੱਡਿਆ ਤਾਂ ਰਾਜਿਆਂ ਨੇ ਤੇ ਮੁਗਲਾਂ ਨੇ ਆਪਣੀਆਂ ਸਾਰੀਆਂ ਸੋਹਾਂ ਨੂੰ ਕਲੰਕਿਤ ਕਰਦੇ ਹੋਏ ਗੁਰੂ ਮਹਾਰਾਜ ਤੇ ਉਹਨਾਂ ਦੇ ਪਰਿਵਾਰ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਪਰਿਵਾਰ ਤੋਂ ਵਿਛੜ ਗਏ ਅਤੇ ਫਿਰ ਮਾਛੀਵਾੜੇ ਦੇ ਜੰਗਲਾਂ ਤੋਂ ਹੁੰਦੇ ਹੋਏ ਗੁਰੂ ਮਹਾਰਾਜ ਇਸ ਅਸਥਾਨ ਤੇ ਪੁੱਜੇ। ਸ਼ਹਿਨਸ਼ਾਹ ਦਰਵੇਸ਼ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਇਸ ਅਸਥਾਨ ਉੱਤੇ ਆਏ ਤਾਂ ਉਸ ਸਮੇਂ ਇਸ ਅਸਥਾਨ ਉੱਤੇ ਨਵਾਬ ਰਾਏ ਕੱਲੇ ਦਾ ਚਰਵਾਹਾ ਪਾਲੀ ਨੂਰਾ ਮਾਹੀ ਮੱਝਾਂ ਚਾਰਦਾ ਸੀ। ਗੁਰੂ ਜੀ ਨੇ ਨੂਰੇ ਮਾਹੀ ਨੂੰ ਦੁੱਧ ਦਾ ਹੁਕਮ ਦਿੱਤਾ ਤੇ ਨੂਰੇ ਨੇ ਬੇਨਤੀ ਕੀਤੀ ਕਿ ਮੈਂ ਤਾਂ ਹੁਣੇ ਹੀ ਮੱਝਾਂ ਚੋ ਕੇ ਆਇਆ ਹਾਂ। ਤਾਂ ਗੁਰੂ ਜੀ ਨੇ ਇੱਕ ਔਸਰ ਝੋਟੀ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਸ ਝੋਟੀ ਥੱਲੇ ਹੀ ਦੁੱਧ ਚੋ ਕੇ ਦੇ। ਤਾਂ ਅੱਗੋਂ ਨੂਰੇ ਨੇ ਕਿਹਾ ਕਿ ਮਹਾਰਾਜ, ਮੇਰੇ ਕੋਲ ਤਾਂ ਕੋਈ ਬਰਤਨ ਹੀ ਨਹੀਂ ਹੈ। ਤਾਂ ਉਸ ਸਮੇਂ ਗੁਰੂ ਜੀ ਨੇ ਉਸ ਨੂੰ ਗੰਗਾ ਸਾਗਰ ਦਿੱਤਾ, ਜਿਸ ਤੋਂ ਭਾਵ ਹੈ ਇੱਕ ਕੇਤਲੀ, ਜਿਸ ਵਿੱਚ 288 ਛੇਕ ਸਨ। ਨੂਰੇ ਨੇ ਝੋਟੀ ਨੂੰ ਕਰੌਂਦੇ ਦੇ ਬੂਟੇ ਨਾਲ ਬੰਨ੍ਹਿਆ ਤੇ ਨੂਰੇ ਦੀ ਹੈਰਾਨੀ ਦੀ ਹੱਦ ਨਾ ਰਹੀ ਜਦ ਔਸਰ ਝੋਟੀ ਨੇ ਦੁੱਧ ਦਿੱਤਾ ਤੇ 288 ਛੇਕਾਂ ਵਾਲਾ ਗੰਗਾ ਸਾਗਰ ਵਿੱਚੋਂ ਦੁੱਧ ਨਾ ਡੁੱਲਿਆ। ਤੇ ਨੂਰਾ ਗੁਰੂ ਜੀ ਦਾ ਇਹ ਚਮਤਕਾਰ ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਸਾਰੀ ਵਾਰਤਾ ਰਾਏ ਕੱਲੇ ਨੂੰ ਦੱਸੀ। ਰਾਏ ਕੱਲਾ ਤੇ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਏ। ਗੁਰੂ ਜੀ ਦੇ ਦਰਸ਼ਨ ਕਰਨ ਉਪਰੰਤ ਰਾਏ ਕੱਲੇ ਨੇ ਗੁਰੂ ਜੀ ਕੋਲੋਂ ਸੇਵਾ ਮੰਗੀ ਤਾਂ ਗੁਰੂ ਜੀ ਨੇ ਆਖਿਆ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀ ਖਬਰ ਲਿਆਉਣ ਵਾਸਤੇ ਇੱਕ ਘੋੜਸਵਾਰ ਦੀ ਜ਼ਰੂਰਤ ਹੈ।
ਗੁਰਦੁਆਰਾ ਸ਼੍ਰੀ ਬੂਟਾ ਸਾਹਿਬ, ਇਹ ਉਹ ਅਸਥਾਨ ਹੈ ਜਿਸ ਅਸਥਾਨ ਉੱਤੇ ਨੂਰਾ ਮਾਹੀ ਨੇ ਕਰੌਂਦੇ ਦੇ ਬੂਟੇ ਨਾਲ ਓਸਰ ਝੋਟੀ ਨੂੰ ਬੰਨ੍ਹਿਆ ਅਤੇ ਉਸ ਦਾ ਦੁੱਧ ਚੋਇਆ ਸੀ। ਇਹ ਜੋ ਤੁਸੀਂ ਦਰਖਤ ਦਾ ਮੁੱਢ ਦੇਖ ਰਹੇ ਹੋ, ਇਹ ਉਸੀ ਟਾਹਲੀ ਦਾ ਮੁੱਢ ਹੈ ਜਿਸ ਹੇਠਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਿਰਾਜੇ ਸਨ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਇਹ ਉਹ ਸਥਾਨ ਹੈ ਜਿੱਥੇ ਕਲਗੀਧਰ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੇਹੀ ਨਦੀ ਦੇ ਕਿਨਾਰੇ ਟਾਹਲੀ ਦੇ ਦਰਖਤ ਹੇਠਾਂ ਆਪਣਾ ਆਸਣ ਲਾਇਆ ਸੀ। ਗੁਰਦੁਆਰਾ ਸ਼੍ਰੀ ਜੜ੍ਹ ਪੁੱਟੀ ਸਾਹਿਬ, ਇਹ ਉਹ ਸਥਾਨ ਹੈ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂਰਾ ਮਾਹੀ ਨੂੰ ਸਰਹੰਦ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਖਬਰ ਲੈਣ ਲਈ ਭੇਜਦੇ ਹਨ ਅਤੇ ਜਦੋਂ ਨੂਰਾ ਮਾਹੀ ਖਬਰ ਲੈ ਕੇ ਵਾਪਸ ਆਉਂਦਾ ਹੈ ਅਤੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਬਾਰੇ ਦੱਸਦਾ ਹੈ, ਤਾਂ ਗੁਰੂ ਮਹਾਰਾਜ ਜੀ ਤੀਰ ਦੀ ਨੋਕ ਨਾਲ ਕਾਹੀ ਦੇ ਬੂਟੇ ਦੀ ਜੜ੍ਹ ਪੁੱਟ ਕੇ ਬਚਨ ਕਰਦੇ ਹਨ ਕਿ ਮੁਗਲ ਰਾਜ ਦੀ ਅੱਜ ਤੋਂ ਜੜ੍ਹ ਪੁੱਟੀ ਗਈ ਹੈ। ਉਸ ਸਮੇਂ ਰਾਏ ਕੱਲੇ ਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਵੀ ਤੁਰਕ ਹਾਂ। ਗੁਰੂ ਜੀ ਨੇ ਰਾਏ ਕੱਲੇ ਦੀ ਸੇਵਾ ਤੋਂ ਬਹੁਤ ਖੁਸ਼ ਸਨ ਅਤੇ ਜਿਸ ਕਰਕੇ ਗੁਰੂ ਜੀ ਨੇ ਉਹਨਾਂ ਨੂੰ ਤਲਵਾਰ, ਗੰਗਾ ਸਾਗਰ ਅਤੇ ਰਹਿਲ ਬਖਸ਼ਿਸ਼ ਕਰਦੇ ਹੋਏ ਕਿਹਾ ਕਿ ਜਿੰਨਾ ਚਿਰ ਇਹਨਾਂ ਵਸਤਾਂ ਦੀ ਸੇਵਾ ਸੰਭਾਲ ਕਰਦੇ ਰਹੋਗੇ, ਓਨਾ ਚਿਰ ਤੁਹਾਡਾ ਰਾਜ ਤੇ ਆਂਚ ਨਹੀਂ ਆਵੇਗੀ। ਇਹ ਉਹ ਮਾਰਗ ਹੈ ਜਿਹਦੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਦਮਦਮਾ ਸਾਹਿਬ ਪਹੁੰਚੇ।
ਅਸੀਂ ਅੰਦਰੋਂ ਦਰਸ਼ਨ ਹੁਣ ਕਰ ਆਏ ਹਾਂ ਤੇ ਬਹੁਤ ਸੋਹਣੇ ਸਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਹੋਏ। ਤੇ ਅੱਜ ਦੀ ਵੀਡੀਓ ਹੁਣ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰ ਲਿਓ। ਤੇ ਹੁਣ ਅਸੀਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਤੇ ਇੱਕ ਨਵੇਂ ਇਤਿਹਾਸ ਦੀ ਗੱਲ ਕਰਾਂਗੇ।